ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਖੁਸ਼ੀ ਦਾ ਮਕਾਮ ਹੈ ਕਿ ਸਤਿਗੁਰ ਨਾਨਕ ਦੇਵ ਮਹਾਰਾਜ ਜੀ ਦਾ ਜੋ ਕਿ ਪੰਜ ਸੌ ਪਚਵੰਜਵਾਂ ਪ੍ਰਕਾਸ਼ ਪੁਰਬ, ਜਿੱਥੇ ਕਿ ਪੂਰੇ ਵਿਸ਼ਵ ਦੇ ਅੰਦਰ ਸਿੱਖ ਨਾਮਲੇਵ ਸੰਗਤਾਂ ਬਹੁਤ ਹੀ ਸ਼ਰਧਾ ਭਾਵਨਾ ਨਾਲ ਮਨਾਉਂਦੀਆਂ ਹਨ, ਉੱਥੇ ਅੱਜ ਅਸੀਂ ਹਾਂ ਗੁਰਦੁਆਰਾ ਸਿੰਘ ਸਭਾ ਬੈਂਕਾਕ ਵਿਖੇ, ਜਿੱਥੇ ਕਿ ਸਤਿਗੁਰ ਨਾਨਕ ਮਹਾਦੇਵ ਜੀ ਦਾ ਪ੍ਰਕਾਸ਼ ਪੁਰਬ ਬਹੁਤ ਸ਼ਰਧਾ ਭਾਵਨਾ ਦੇ ਨਾਲ, ਜਿੱਥੇ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਤਾਬਿਆ ਦੇ ਅੰਦਰ ਪੂਰੀ ਰਹਿਤ ਮਰਯਾਦਾ ਦੇ, ਜਿੱਥੇ ਕਿ ਫੁੱਲਾਂ ਦੀ ਵਰਖਾ ਕਰਕੇ ਸੰਗਤਾਂ ਨੇ ਚਾਵਾਂ ਭਾਵਾਂ ਨਾਲ ਸਤਿਗੁਰ ਨਾਨਕ ਦੇਵ ਮਹਾਰਾਜ ਜੀ ਦਾ ਗੁਰਪੁਰਬ, ਉੱਥੇ ਵੱਖ-ਵੱਖ ਕੀਰਤਨੀ ਜਥਿਆਂ ਨੇ ਕੀਰਤਨ ਕਰ ਸੰਗਤਾਂ ਨੂੰ ਨਾਮ ਬਾਣੀ ਨਾਲ ਜੋੜਿਆ। ਉੱਥੇ ਇੱਥੋਂ ਦੇ ਗੁਰਦੁਆਰਾ ਸਾਹਿਬ ਵਿਖੇ ਜੋ ਕਿ ਛੋਟੇ ਬੱਚ- ਬੱਚਿਆਂ ਦੀਆਂ ਕਲਾਸਾਂ ਚੱਲਦੀਆਂ ਹਨ, ਸੰਗੀਤ ਦੀਆਂ ਕਲਾਸਾਂ, ਗੱਤਕੇ ਦੀਆਂ ਕਲਾਸਾਂ, ਉਹਨਾਂ ਵਿੱਚ ਵੀ ਬੱਚਿਆਂ ਨੇ ਬਹੁਤ ਹੀ ਗੁਰਬਾਣੀ ਦਾ ਕੀਰਤਨ ਕਰਕੇ ਸੰਗਤਾਂ ਨੂੰ ਨਿਹਾਲ ਕੀਤਾ। ਉੱਥੇ ਸਾਡੇ ਨਾਲ ਹਨ ਬਹੁਤ ਹੀ ਸਤਿਕਾਰਯੋਗ ਬੀਬੀ ਚਤਰ ਕੌਰ ਜੀ ਜੀ ਜੋ ਕਿ ਇੱਥੇ ਉਹਦੇ ਬੱਚਿਆਂ ਨੂੰ ਸੰਗੀਤ ਦੇ ਨਾਲ ਜੋੜਦੇ ਹਨ, ਕਿਉਂਕਿ ਸੰਗੀਤ ਇੱਕ ਇਨਸਾਨ ਦੀ ਰੂਹ ਦੀ ਖੁਰਾਕ ਹੈ। ਇਸ ਵੇਲੇ ਉਹਨਾਂ ਕੋਲੋਂ ਜਾਣਕਾਰੀ ਲਵਾਂਗੇ ਕਿ ਕਿਹੋ ਜਿਹੀਆਂ ਸੇਵਾਵਾਂ ਨੇ ਤੁਹਾਡੇ ਵੱਲੋਂ ਬੱਚਿਆਂ ਦੀ ਸੰਗੀਤ ਦੇ ਸੰਬੰਧ ਦੇ ਵਿੱਚ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਗੁਰੂ ਦੀ ਕਿਰਪਾ ਨਾਲ ਮੈਂ ਇੱਥੇ ਸੰਗੀਤ ਸਿਖਾਉਂਦੀ ਹਾਂ, ਗੁਰਮਤਿ ਸੰਗੀਤ। ਅਸੀਂ ਪੂਰੇ ਉਸ ਤਰੀਕੇ ਨਾਲ ਬੱਚਿਆਂ ਨੂੰ ਕੀਰਤਨ ਸਿਖਾਉਂਦੇ ਹਾਂ, ਬੱਚੇ ਵੀ ਤੇ ਵੱਡੇ ਵੀ, ਸਾਰੀ ਉਮਰ ਦੇ ਆਉਂਦੇ ਹਨ ਬੱਚੇ ਇੱਥੇ ਸਾਡੇ ਕੋਲ, ਬੀਬੀਆਂ ਵੀ ਆਉਂਦੀਆਂ ਹਨ, ਦੂਸਰੇ ਵੀ ਆਉਂਦੇ ਹਨ।
ਜੀ। ਜੀ।
ਕੀਰਤਨ ਸਿਖਾਉਂਦੇ ਹਾਂ ਕਿਉਂਕਿ you know ਕੀਰਤਨ ਤੇ ਸਾਡੀ ਰੂਹ ਦੀ ਖੁਰਾਕ ਹੈ।
ਰੂਹ ਦੀ ਖੁਰਾਕ ਜੀ।
ਕੀਰਤਨ ਨਿਰਮੋਲਕ ਹੀਰਾ। ਗੁਰੂ ਨਾਨਕ ਸਾਹਿਬ ਨੇ ਕਿਹਾ ਹੈ ਇੱਕ ਜਗ੍ਹਾ ਤੇ ਕਿ ਕਲਯੁਗ ਮੈਂ ਕੀਰਤਨ ਪ੍ਰਧਾਨਾ।
ਜੀ। ਹੂੰ
ਔਰ ਕੀਰਤਨ ਸਾਡੀ ਸਾਰੀ ਬਾਣੀ ਜਿਹੜੀ ਹੈ ਨਾ, ਵਾਈਬ੍ਰੇਸ਼ਨਸ ਹੀ ਹੈਗੀਆਂ ਨੇ, ਹੈ ਨਾ?
ਜੀ।
ਕਿਉਂਕਿ ਜਦੋਂ ਅਸੀਂ ਕੁਝ ਗੱਲ ਵੀ ਕਰਨੇ ਆ ਤੇ it vibrates up to certain level. ਤੇ ਜਦੋਂ ਗੁਰਬਾਣੀ ਦਾ ਕੀਰਤਨ ਹੁੰਦਾ ਹੈ ਨਾ, ਸਾਡੇ ਅੰਦਰ ਜਿੰਨੇ ਵੀ ਸੈਲਸ ਹਨ ਨਾ, ਉਹ ਰੀਜਨਰੇਟ, ਲਾਈਕ ਵਾਈਬ੍ਰੇਟ ਹੁੰਦੇ ਹਨ।
Yes,
ਤੇ ਜਿਹੜੇ ਅਸੀਂ ਜਦੋਂ ਕੀਰਤਨ ਵਾਸਤੇ ਜਿਹੜੇ ਸਾਜ਼ ਯੂਜ਼ ਕਰਨੇ ਆ, ਇਹ ਫਿਜ਼ੀਕਲ ਇੰਸਟਰੂਮੈਂਟ ਹਨ, ਮਿਊਜ਼ੀਕਲ ਇੰਸਟਰੂਮੈਂਟਸ, ਉਹ ਬਾਹਰੋਂ ਮਦਦ ਕਰਦੇ ਹਨ। ਅੰਦਰ ਜਿਹੜਾ ਸਾਡਾ, ਸਾਨੂੰ ਬਾਹਰੋਂ ਮਦਦ ਕਰਦੇ ਹਨ ਇਹ ਇੰਸਟਰੂਮੈਂਟ, ਅੰਦਰ ਦੇ ਜਿਹੜੇ ਸਾਡੇ ਨਾਦ ਵੱਜ ਰਿਹਾ ਨਾ ਸਦਾ, ਜਿਹਨੂੰ ਗੁਰੂ ਸਾਹਿਬ ਨੇ ਕਿਹਾ ਅਨਹਦ ਨਾਦ, ਉਸ ਤੱਕ ਸਾਨੂੰ ਮਿਲਾਉਂਦਾ ਹੈ ਕੀਰਤਨ।
ਹੂੰ
ਕੀਰਤਨ ਇੱਕ ਕਿਰਿਆ ਹੈ, ਇਹ ਨਹੀਂ ਕਿ ਬਸ ਕੀਰਤਨ ਹੋ ਰਿਹਾ ਹੈ, ਅਸੀਂ ਸਿਰਫ ਕਰਨ ਰਸ ਵਾਸਤੇ ਸੁਣੀਏ।
ਹੂੰ।
ਕੀਰਤਨ ਵਿੱਚ ਜਦੋਂ ਅਸੀਂ ਬੈਠ ਜਾਂਦੇ ਹਾਂ ਨਾ, ਤੇ ਕੀਰਤਨ ਐਸੀ ਕਿਰਿਆ ਹੈ ਕਿ ਸਾਡੇ ਮਨ ਉੱਤੇ ਇੰਨਾ ਉਹਦਾ ਅਸਰ ਹੁੰਦਾ ਕਿ ਉਸੇ ਟਾਈਮ ਬਦਲਣਾ ਸ਼ੁਰੂ ਹੋ ਜਾਂਦਾ ਸਾਡਾ ਮਨ, ਪੋਜ਼ੀਟਿਵ ਐਨਰਜੀ ਵਾਲੇ ਪਾਸੇ ਜਾਂਦਾ ਹੈ। ਅਤੇ ਸਾਡੇ ਤੁਸੀਂ ਸੁਣਿਆ ਹੋਏਗਾ ਇਤਿਹਾਸ ਵਿੱਚ ਇੱਕ ਲਾਈਨ ਬੜੀ ਹੀ ਪ੍ਰਚਲਿਤ ਹੈ ਪ੍ਰਚਲਿਤ ਹੈ ਕਿ ਗੁਰੂ ਨਾਨਕ ਦੇਵ ਜੀ ਰਬਾ ਮਰਦਾਨਾ ਜੀ ਨੂੰ ਕਹਿੰਦੇ ਹੁੰਦੇ ਸੀਗੇ, "ਮਰਦਾਨਿਆਂ ਰਬਾਬ ਛੇੜ, ਬਾਣੀ ਆਈ ਹੈ।"
ਹੂੰ ਜੀ। ਮਰਦਾਨਾ ਜੀ ਦਾ
ਉਸ ਵਕਤ ਗੁਰੂ ਨਾਨਕ ਦੇਵ ਜੀ ਦੀ ਸਾਖੀਆਂ ਵਿੱਚ ਲਿਖਿਆ ਹੋਇਆ ਹੈ, ਕਹਿੰਦੇ ਸੀਗੇ, "ਮਰਦਾਨਿਆਂ ਰਬਾਬ ਛੇੜ, ਖੁਦਾ ਦੀ ਸਿਫਤ ਵਿੱਚੋਂ ਖੁਦਾ ਦੇ ਦੀਦਾਰ ਕਰੀਏ।"
ਜੀ।
ਅਤੇ ਉਹ ਮਤਲਬ ਕਿ ਕੀਰਤਨ ਸਾਨੂੰ ਸਿੱਧਾ ਹੀ ਗੁਰੂ ਦੇ ਨਾਲ ਮਿਲਾਉਂਦਾ ਹੈ। ਗੁਰੂ ਸਾਡਾ ਹੈ ਬਾਣੀ, ਬਾਣੀ ਅੰਦਰ ਸਾਡੇ ਅੰਦਰ ਨੂੰ ਮਿਲਾਉਂਦੀ ਹੈ, ਸਾਡੇ ਅੰਦਰ ਨੂੰ ਅਸੀਂ ਆਪ ਰੂਹ ਨੂੰ ਨਾਲ ਜੁੜਨੇ ਹਾਂ ਅਤੇ ਅਸੀਂ ਸਿੱਧਾ ਗੁਰੂ ਨਾਨਕ ਦੇ ਨਾਲ ਗੱਲਾਂ ਵੀ ਕਰ ਸਕਦੇ ਹਾਂ, ਅਸੀਂ ਵਾਹਿਗੁਰੂ ਜੀ ਦੇ ਨਾਲ ਗੱਲਾਂ ਕਰ ਸਕਦੇ ਹਾਂ।
ਜੀ
ਕੀਰਤਨ ਬਹੁਤ ਜ਼ਿਆਦਾ ਬਹੁਤ ਮਹੱਤਤਾ ਹੈ ਸਾਡੇ ਕੌਮ ਦੇ ਵਿੱਚ, ਸਾਡੇ ਧਰਮ ਦੇ ਵਿੱਚ। ਇਹ ਗੁਰੂ ਨਾਨਕ ਦੇ ਘਰ ਦੀ ਮਰਿਆਦਾ ਹੈ ਔਰ ਬਹੁਤ ਵੱਡੀ ਇੱਕ ਬੜੀ ਸੁੱਚੀ ਰਸਮ ਹੈ ਜਿਸ ਦੇ ਨਾਲ ਅਸੀਂ ਆਪਣੀ ਰੂਹ ਦੇ ਨਾਲ ਜੁੜ ਸਕਦੇ ਹਾਂ।
ਜੀ।
ਹਾਂਜੀ।
ਕਿਤਨੀ ਦੇਰ ਤੋਂ ਤੁਸੀਂ ਇਸ
ਇਹ
ਗੁਰਦੁਆਰਾ ਸਾਹਿਬ ਤੇ ਸੇਵਾਵਾਂ ਨਿਭਾ ਰਹੇ ਹੋ?
ਗੁਰਦੁਆਰੇ ਸਾਹਿਬ ਵਿੱਚ ਕਾਫੀ ਸਾਲ ਹੋ ਗਏ। ਵੈਸੇ ਮੈਂ ਇੱਥੇ ਅਰਾਊਂਡ ਥਰਟੀ ਟੂ ਇਅਰਸ, ਬੱਤੀ ਸਾਲ ਹੋ ਗਏ ਮੈਂ ਬੱਚਿਆਂ ਨੂੰ ਹੋਰ ਵੱਡਿਆਂ ਨੂੰ ਕੀਰਤਨ ਸਿਖਾਉਂਦੀ ਹਾਂ। ਗੁਰਦੁਆਰਾ ਸਾਹਿਬ ਵਿੱਚ ਕੁਝ ਸਾਲਾਂ ਤੋਂ, ਜਦੋਂ ਤੋਂ ਇਹ ਐਜੂਕੇਸ਼ਨ ਬੋਰਡ ਸ਼ੁਰੂ ਹੋਇਆ, ਚਾਰ ਪੰਜ ਸਾਲਾਂ ਤੋਂ ਮੈਂ ਇੱਥੇ ਸੇਵਾ ਨਿਭਾ ਰਹੀ ਹਾਂ ਗੁਰੂ ਦੀ ਕਿਰਪਾ ਦੇ ਨਾਲ, ਔਰ ਬਹੁਤ ਹੀ ਆਨੰਦ ਹੈ।
ਜੀ। ਸੋ ਕਿਹੋ ਜਿਹਾ ਰਿਸਪੌਂਸ ਆਇਆ ਬੱਚਿਆਂ ਵੱਲੋਂ?
ਬੱਚੇ ਬੱਚੇ ਰਿਸਪੋਂਸ ਦਿੰਦੇ ਹਨ। ਦੇਖੋ, ਬੱਚੇ ਤਾਂ ਐਕਚੁਅਲੀ ਸਾਡੇ ਕਹਿੰਦੇ ਕੋਮਲ ਕਲੀਆਂ ਹੁੰਦੀਆਂ ਹਨ, ਜਿਵੇਂ ਮਰਜ਼ੀ ਉਹਨਾਂ ਨੂੰ ਮੋੜ ਲਈਏ।
ਜੀ।
ਜਦੋਂ ਨਾਲ ਪੇਰੈਂਟਸ ਵੀ ਐਫਰਟਸ ਪਾਉਂਦੇ ਹਨ, ਉਹਨਾਂ ਦੇ ਮਾਤਾ ਪਿਤਾ ਉਹਨਾਂ ਨੂੰ ਲੈ ਕੇ ਆਉਂਦੇ ਹਨ, ਪੂਰੀ ਮਿਹਨਤ ਕਰਦੇ ਹਨ ਅਤੇ ਬੱਚੇ ਬਹੁਤ ਸੋਹਣਾ ਰਿਸਪੋਂਸ ਕਰਦੇ ਨੇ, ਕਰ ਰਹੇ ਨੇ।
ਜੀ।
ਬੱਚੇ ਬਹੁਤ ਸ਼ੌਕ ਨਾਲ ਕਰਦੇ ਨੇ। ਸਾਨੂੰ ਮਤਲਬ ਦੇਖਣ ਨੂੰ ਪਤਾ ਲੱਗਦਾ ਹੈ ਕਿ ਬੱਚੇ ਨਾ ਹੋਰ ਸਿੱਖਣਾ ਚਾਹੁੰਦੇ ਹੈ।
ਕੋਈ ਇਹੋ ਜਿਹਾ ਸਿਸਟਮ ਵੀ ਇੱਥੇ ਹੈ, ਜਿਵੇਂ ਕਿ ਅਸੀਂ ਗੱਲ ਕਰੀਏ ਇੰਡੀਆ ਦੀ, ਉੱਥੇ ਕੰਟੈਸਟ ਚੱਲਦੇ ਆ ਪੀਟੀਸੀ ਪੰਜਾਬੀ, ਤੇ ਇੱਥੇ ਵੀ ਕੋਈ ਬੱਚਿਆਂ ਦੇ ਕੰਪੀਟੀਸ਼ਨ ਕਰਾਉਂਦੇ ਆ ਜਿੱਥੇ ਤੁਸੀਂ ਜਾ ਕੇ ਬੱਚਿਆਂ ਨੂੰ ਕੰਪੀਟੀਸ਼ਨ ਦੇ ਵਿੱਚ ਭਾਗ ਲੈਣ ਤਾਂ ਕਿ ਬੱਚਿਆਂ ਦੇ ਹੋਰ ਉਤਸ਼ਾਹ ਵਧੇ, ਇਹੋ ਜਿਹੀਆਂ ਸੇਵਾਵਾਂ ਹਨ?
ਅੱਛਾ, ਜਿਸ ਤਰ੍ਹਾਂ ਕਿ ਕੀਰਤਨ ਦੇ ਲਈ ਜਾਂ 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 ਹਾਲੀ ਬਹੁਤ ਜ਼ਿਆਦਾ ਇੱਥੇ ਉਸ ਤਰ੍ਹਾਂ ਦਾ ਨਹੀਂ ਹੈ, ਪਰ ਬਹੁਤ ਜਲਦੀ ਅਸੀਂ ਸਾਰੇ ਉਪਰਾਲੇ ਕਰ ਰਹੇ ਹਾਂ ਕਿ ਸਾਡੇ ਬੱਚਿਆਂ ਵਿੱਚ ਉਤਸ਼ਾਹ ਹੋਰ ਆ ਜਾਏ ਤਾਂ ਕਿ ਉਹ ਫਿਰ ਇਸ ਪਾਸੇ ਵੀ ਅਸੀਂ ਥੋੜ੍ਹਾ ਧਿਆਨ ਦੇਵਾਂਗੇ।
ਕੀਰਤਨ ਦੇ ਲਈ ਵੀ, ਸੰਗੀਤ ਲਈ, ਕੀਰਤਨ ਗਿਆਨੀਆਂ। ਜੀ ਹਾਂ। ਸੋ ਬੱਚਿਆਂ ਨੂੰ ਉਤਸ਼ਾਹ ਕਰਨ ਲਈ ਤੁਸੀਂ ਕੀ ਕੀ ਕਰਨ ਕਰੋਗੇ ਆਉਣ ਵਾਲੇ ਸਮੇਂ ਦੇ ਵਿੱਚ?
ਹਾਂ, ਬੱਚਿਆਂ ਨੂੰ ਅਸੀਂ ਦੇਖੋ ਅਸੀਂ ਇਹ ਕਹਿੰਦੇ ਹਾਂ ਕਿ ਜਿਸ ਤਰ੍ਹਾਂ ਬੱਚੇ ਜੇ ਆ ਰਹੇ ਨੇ, ਕੀਰਤਨ ਸਿੱਖ ਰਹੇ ਨੇ, ਜਦੋਂ ਅਸੀਂ ਸਾਡੇ ਬੱਚੇ ਪ੍ਰੋਗਰਾਮ ਕਰਦੇ ਨੇ ਨਾ, ਅਸੀਂ ਉਹਨਾਂ ਨੂੰ ਛੋਟੇ ਛੋਟੇ ਗਿਫਟਸ ਵੀ ਦਿੰਦੇ ਹਾਂ ਤਾਂ ਕਿ ਵਾਸਤੇ ਵੀ ਕੀਰਤਨ ਦਾ ਟਾਈਮ ਰੱਖ ਦਿੰਦੇ ਹਾਂ ਕਿ not only children are doing, mothers also getting inspired.
ਜੀ।
So parents ਨੂੰ ਵੀ ਅਸੀਂ ਮੌਕਾ ਦਿੰਦੇ ਹਾਂ ਕਿ ਤੁਸੀਂ ਆ ਕੇ ਨਾਲ ਸੇਵਾ ਕਰੋ, ਬੱਚਿਆਂ ਨੂੰ ਦੇ ਨਾਲ ਤੁਸੀਂ ਆਪ ਬਹਿ ਕੇ ਵੀ ਕੀਰਤਨ ਕਰੋ, ਤਾਂ ਕਿ ਉਹਨਾਂ ਦੇ ਅੰਦਰ ਨਾ ਇੱਕ ਕੀਰਤਨ ਦਾ ਚਾਅ ਪੈਦਾ ਹੋ ਜਾਏ। ਇਹ ਸਾਡਾ ਹੈਰੀਟੇਜ ਹੈ, ਇਹ ਸਾਡੀ ਇੱਕ ਬਹੁਤ ਵੱਡਮੁੱਲੀ ਦਾਤ ਹੈ, ਗੁਰੂ ਨਾਨਕ ਦੇਵ ਜੀ ਦਾ ਬਹੁਤ ਪਿਆਰਾ ਗਿਫਟ ਹੈ। ਸਾਨੂੰ ਆਪਣੀ ਨੈਕਸਟ ਜਨਰੇਸ਼ਨ ਨੂੰ ਦੇਣਾ ਹੀ ਦੇਣਾ ਹੈ ਕਿਸੇ ਤਰੀਕੇ ਵੀ, ਕਦੀ ਥੋੜ੍ਹਾ ਛੋਟੇ ਛੋਟੇ ਲਾਲਚ ਦੇ ਕੇ, ਕਦੀ ਪਿਆਰ ਨਾਲ, ਕਦੀ ਥੋੜ੍ਹਾ ਜਿਹਾ ਸਖਤ ਵੀ ਹੋਣਾ ਪੈਂਦਾ।
ਹਾਂਜੀ।
ਸੋ ਬਹੁਤ ਬਹੁਤ ਧੰਨਵਾਦ। ਇਹ ਸਨ ਬਹੁਤ ਹੀ ਸਤਿਕਾਰਯੋਗ ਬੀਬੀ ਚਤਰਵੀਰ ਕੌਰ ਜੀ, ਜਿਨ੍ਹਾਂ ਨੇ ਇੱਕ ਸੰਗੀਤ ਬਾਰੇ ਜਾਣਕਾਰੀ ਦਿੱਤੀ ਹੈ ਕਿ ਇੱਥੇ ਕਿਹੋ ਜਿਹਾ ਸੰਗੀਤ, ਬੱਚਿਆਂ ਨੂੰ ਕਿਵੇਂ ਸੰਗੀਤ ਨਾਲ ਜੋੜਦੇ ਹੋ ਤੁਸੀਂ। ਸੋ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Thank you ਜੀ। ਵਾਹਿਗੁਰੂ ਜੀ ਕੀ ਫਤਿਹ ਜੀ।
ਧੰਨਵਾਦ।
Thank you ਜੀ।